ਪਿੰਡ ਦੇ ਵਿੱਚ ਆਉਣ ਤੇ। ਚਾਲੂ ਰੱਖਾਂਗੇ ਤੇ ਬੇਨਤੀ ਹੈ ਕਿ ਕਿਸੇ ਨੇ ਜਾਣਾ ਨਹੀਂ, ਆਪਾਂ ਪ੍ਰੋਗਰਾਮ ਚਾਲੂ।
ਹਾਂਜੀ ਸਰ।
ਬੱਚਿਆਂ ਦੇ ਮਾਪੇ ਆਏ ਹੈ। ਇਹ ਜਿਹੜਾ ਉਦਘਾਟਨ ਕਰਨ ਦਾ ਜਿਹੜਾ ਸਾਡਾ ਮਕਸਦ ਹੀ ਇਹ ਹੈ ਕਿ ਤੁਸੀਂ ਆ ਕੇ ਦੇਖੋ ਕਿ ਸਕੂਲਾਂ 'ਚ ਕਿੰਨਾ ਬਦਲਾਅ ਆ ਗਿਆ, ਔਰ ਅਬ ਪ੍ਰਾਈਵੇਟ ਸਕੂਲਾਂ 'ਚੋਂ ਆਪਣੇ ਬੱਚਿਆਂ ਨੂੰ ਹਟਾ ਕੇ ਤੁਸੀਂ ਸਰਕਾਰੀ ਸਕੂਲਾਂ 'ਚ ਪਾਓ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਉਹ ਡਾਕਟਰ ਵੀ ਬਣਨਗੇ, ਇੰਜੀਨੀਅਰ ਵੀ ਬਣਨਗੇ, ਸਾਇੰਟਿਸਟ ਵੀ ਬਣਨਗੇ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਮੈਂ
ਬੇਨਤੀ ਕਰਾਂਗਾ ਕਿ ਉਹ ਵੀ ਆ ਜਾਣਗੇ ਮੰਚ ਤੇ, ਤਾਂ ਕਿ ਅਸੀਂ ਇਹਨਾਂ ਤਿੰਨਾਂ ਪਿੰਡਾਂ ਦੇ ਪੰਚਾਇਤ ਦਾ ਜਿਹੜਾ ਹੈਗਾ ਸਨਮਾਨ ਕਰ ਸਕੀਏ।
ਅਸੀਂ ਸਿੰਬਲ ਝੱਲੀਆਂ ਦੇ ਵਸਨੀਕ ਹੈ। ਮੇਰਾ ਨਾਮ ਗੁਰਪ੍ਰੀਤ ਕੌਰ ਹੈ ਅਤੇ ਮੇਰਾ ਬੇਟਾ ਇੱਥੇ ਏਟਥ ਕਲਾਸ ਵਿੱਚ ਪੜ੍ਹਦਾ ਹੈ। ਅੱਜ ਪੰਜਾਬ ਸਰਕਾਰ ਦੇ ਸਿੱਖਿਆ ਕ੍ਰਾਂਤੀ ਦੇ ਤਹਿਤ ਇੱਥੇ ਐਮ ਐਲ ਏ ਸਰ ਆਏ ਹੈ ਅਤੇ ਬਹੁਤ ਵਧੀਆ ਸਾਡੇ ਬੱਚੇ ਅੱਗੇ ਤਰੱਕੀ ਕਰ ਰਹੇ ਆ।
ਹਾਂਜੀ, ਮੈਂ ਹੁਣ ਅਮ, ਬੇਨਤੀ ਕਰਾਂਗਾ ਕਿ ਸਰਪੰਚ ਸਾਹਿਬ ਸਿੰਬਲ ਝੱਲੀਆਂ ਦੇ ਵੀ ਦੋ ਸ਼ਬਦ ਜਿਹੜੇ ਹੈਗੇ ਆ ਉਹਦੇ ਨਾਲ ਸਾਡੇ ਪਿੰਡ ਦੇ ਜਿਹੜਾ ਹੈ ਤਹਿ ਦਿਲੋਂ ਧੰਨਵਾਦ ਕਰਨ।
ਬਹੁਤ ਵਧੀਆ ਪਰਸੈਂਟੇਜ ਆਈ ਹੈ ਸਾਡੇ ਸਕੂਲ ਦੇ ਬੱਚਿਆਂ ਦੀ ਅਤੇ ਉਹਨਾਂ ਨੇ ਨੈਸ਼ਨਲ ਨੈਸ਼ਨਲ ਲੈਵਲ ਤੱਕ ਉਹ ਕਿਆ ਉਹ ਪ੍ਰਾਪਤ ਕੀਤਾ ਹੈ ਸਕੂਲ ਦੇ ਲਈ ਅਤੇ ਬੱਚਿਆਂ ਲਈ ਬਹੁਤ ਮਾਣ ਦੀ ਗੱਲ ਹੈ ਕਿ ਉਹਨਾਂ ਨੇ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਇੰਨਾ ਮਾਣ ਪ੍ਰਾਪਤ ਕੀਤਾ ਹੈ।
ਸਰਪੰਚ ਸਾਹਿਬ।
ਹਾਂਜੀ।
ਅਸੀਂ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਅਤੇ ਐਮ ਐਲ ਏ ਸਰ ਦਾ ਬਹੁਤ ਜ਼ਿਆਦਾ ਧੰਨਵਾਦੀ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਰਿੰਦਰ ਕੌਰ ਹੈ ਅਤੇ ਮੇਰੇ ਪਿੰਡ ਦਾ ਨਾਮ ਮੁੰਡੀਆਂ, ਸਕੂਲ ਮੁੰਡੀਆਂ ਹੈ, ਸਰਕਾਰੀ ਸਕੂਲ ਮੁੰਡੀਆਂ। ਅਤੇ ਮੇਰੇ ਬੱਚੇ ਅਤੇ ਆਹ ਸਕੂਲ ਬਹੁਤ ਵਧੀਆ ਨਾ। ਇੱਥੇ ਜਿਹੜੇ ਟੀਚਰ ਨੇ, ਇਕੱਲੇ ਟੀਚਰ ਨੇ ਅਤੇ ਪੜ੍ਹਾਉਣ ਵਿੱਚ ਵੀ ਬਹੁਤ ਵਧੀਆ ਪੜ੍ਹਾਉਂਦੇ ਆ। ਅਤੇ ਦੋ ਬੱਚੇ ਪੜ੍ਹਦੇ ਆ ਮੇਰੇ, ਬਹੁਤ ਵਧੀਆ ਪੜ੍ਹਦੇ ਨੇ। ਅਤੇ ਜੋ ਵੀ ਸਰਕਾਰ ਨੇ ਸਾਨੂੰ ਸਹੂਲਤਾਂ ਦਿੱਤੀਆਂ ਨੇ, ਬਹੁਤ ਵਧੀਆ ਚੱਲ ਰਹੀਆਂ ਨੇ ਜੀ। ਅਤੇ ਅੱਗੇ ਵੀ ਸਾਡੇ ਬੱਚੇ ਇੰਨਾ ਵਧੀਆ ਉਹ ਕਰਦੇ ਰਹਿਣਗੇ, ਰਿਜ਼ਲਟ ਨੰਬਰ ਵੀ ਵਧੀਆ ਲੈ ਕੇ ਆਉਂਦੇ ਨੇ ਜੀ। Thank you.
Kaur, school incharge, ਸਰਕਾਰੀ ਮਿਡਲ ਸਕੂਲ ਦੁਗਰੀ ਕੋਟਲੀ, ਤੇ ਮੈਂ ਸਰਕਾਰੀ ਸਕੂਲ ਦੀ ਟੀਚਰ ਹੋਣ ਦਾ ਮਾਣ ਮਹਿਸੂਸ ਕਰ ਰਹੀ ਹਾਂ ਕਿ ਅੱਜ ਦੀ ਜਿਹੜੀ ਆਪਣੀ ਮੌਜੂਦਾ ਸਰਕਾਰ ਹੈ, ਉਹ ਆਪਣੇ ਸਰਕਾਰੀ ਸਕੂਲਾਂ ਦੇ ਲਈ ਬਹੁਤ ਵਧੀਆ ਉਪਰਾਲੇ ਕਰ ਰਹੇ ਨੇ ਤੇ ਸਾਡੇ ਸਕੂਲ ਲਈ ਵੀ ਉਹਨਾਂ ਨੇ ਸਿੱਖਿਆ ਕ੍ਰਾਂਤੀ ਚਲਦੇ ਅ, ਵੱਧਦੇ ਪੰਜਾਬ ਵੱਲ ਪੰਦਰਾਂ ਲੱਖ ਦੋ ਹਜ਼ਾਰ ਦੀ ਗ- ਗ੍ਰਾਂਟ ਜਾਰੀ ਕੀਤੀ ਸੀ, ਜਿਸ ਦੇ ਵਿੱਚ ਅਸੀਂ ਦੋ ਸਕੂਲ ਲਈ ਵਧੀਆ ਐਡੀਸ਼ਨਲ ਕਲਾਸਰੂਮ ਬਣਾਏ ਆ ਤੇ ਉਹ ਕਲਾਸਰੂਮ ਪੂਰੇ ਆਪਾਂ ਡਿਜੀਟਲ ਬਣਾਏ ਆ, ਪ੍ਰੋਜੈਕਟਰਸ ਲੱਗੇ ਆ ਤੇ ਵਧੀਆ ਫਰਨੀਚਰ ਅਸੀਂ ਪ੍ਰੋਵਾਈਡ ਕਰਕੇ ਦਿੱਤਾ ਹੈ। ਤੇ ਬਾਕੀ ਸਾਡੇ ਜਿਹੜੇ ਬੱਚੇ ਆ ਤੇ ਉਹ ਵੀ ਪੂਰੀ ਮਿਹਨਤ ਕਰਦੇ ਆ ਤੇ ਸਾਡੇ ਸਟਾਫ ਵੱਲੋਂ ਵੀ ਸਕੂਲ ਵਿੱਚ ਬੱਚਿਆਂ ਨੂੰ ਪੂਰੀ ਮਿਹਨਤ ਕਰਾਈ ਜਾਂਦੀ ਹੈ ਤੇ ਵਧੀਆ ਨਤੀਜੇ ਪਾਏ ਜਾਂਦੇ ਹਨ। ਧੰਨਵਾਦ।
ਅੱਜ ਸਰਕਾਰੀ ਮਿਡਲ ਸਕੂਲ ਦੁੱਗਰੀ ਕੋਟਲੀ ਵਿਖੇ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਤਹਿਤ ਦੋ ਕਮਰਿਆਂ ਦੀ ਐਡੀਸ਼ਨਲ ਕਲਾਸਰੂਮ ਦੀ ਪੰਦਰਾਂ ਲੱਖ ਦੋ ਹਜ਼ਾਰ ਰੁਪਏ ਗ੍ਰਾਂਟ ਆਈ ਸੀ, ਜਿਸ ਤਹਿਤ ਮੁੱਖ ਅਧਿਆਪਕ ਸਰਕਾਰੀ ਮਿਡਲ ਸਕੂਲ ਦੁੱਗਰੀ ਕੋਟਲੀ ਸ਼੍ਰੀਮਤੀ ਹਰਜੀਤ ਕੌਰ ਨੇ ਤੇ ਉਹਨਾਂ ਦੇ ਸਹਿਯੋਗੀ ਟੀਚਰ ਰਿੱਕੀ ਕਰਕਰਾ ਨੇ ਮਿਲ ਕੇ ਦੋਨੋਂ ਰੂਮਾਂ ਦੀ ਬਹੁਤ ਹੀ ਸ਼ਾਨਦਾਰ ਤਿਆਰੀ ਕਰਵਾਈ ਆ ਤੇ ਉਹਨਾਂ ਨੂੰ ਡਿਜੀਟਲ ਰੂਮ ਬਣਾਇਆ ਵਾ। ਉਹਦੇ ਵਿੱਚ ਪ੍ਰੋਜੈਕਟਰ ਲੱਗੇ ਹੋਏ ਆ, ਫਲੋਰਿੰਗ ਦਾ ਕੰਮ ਹੋਇਆ ਹੋਇਆ, ਐਨ ਜਿਹਨੂੰ ਅਸੀਂ ਕਹਿੰਦੇ ਆ ਡਿਜੀਟਲ ਰੂਮ ਆ। ਸਾਨੂੰ ਭੁਲੇਖਾ ਹੁੰਦਾ ਵੀ ਪ- ਸਰਕਾਰੀ ਸਕੂਲਾਂ ਦੇ ਵਿੱਚ ਕੰਮ ਨਹੀਂ ਹੋ ਰਹੇ। ਸਰਕਾਰੀ ਸਕੂਲਾਂ ਦੇ ਵਿੱਚ ਲੈਬਾਂ ਬਣੀਆਂ ਹੋਈਆਂ ਨੇ, ਸਰਕਾਰੀ ਸਕੂਲਾਂ ਦੇ ਵਿੱਚ ਐਜੂਕੇਸ਼ਨ ਪਾਰਕ ਨੇ। ਸਾਡਾ ਜਿਹੜਾ ਇਹ ਦੁੱਗਰੀ ਕੋਟਲੀ ਸਕੂਲ ਆ, ਇਹ ਪਹਿਲੇ ਦਿਨ ਤੋਂ ਹੀ ਬਹੁਤ ਅੱਛਾ ਸਕੂਲ ਚੱਲ ਰਿਹਾ। ਇਸ ਸਾਲ ਇਸ ਸਕੂਲ ਦੇ ਸਿਮਰਨਜੀਤ ਕੌਰ ਨੇ ਮੱਕੜਾ ਮਾਰਿਆ। ਉਹਨੇ ਪੰਜ ਸੌ ਇਕਹੱਤਰ ਨੰਬਰ ਲਏ ਆ ਛੇ ਸੌ ਦੇ ਵਿੱਚੋਂ, ਜਿਹਦੇ ਮੈਥ ਦੇ ਵਿੱਚੋਂ ਵੀ ਨੱਬੇ ਨੰਬਰ ਆ, ਨੜਿੰਨਵੇਂ ਨੰਬਰ ਆ ਤੇ ਸਾਇੰਸ ਚੋਂ ਵੀ ਨੜਿੰਨਵੇਂ ਆ, ਪੰਜਾਬੀ ਚੋਂ ਵੀ ਨੜਿੰਨਵੇਂ ਆ। ਇਸ ਲਈ ਇਹ ਦੇਖੋ, ਇਹ ਟੀਚਰ ਕਿੰਨੀ ਮਿਹਨਤ ਕਰ ਰਹੇ ਨੇ। ਕਦੇ ਵੀ ਕਦੇ ਚੀਟਿੰਗ ਦਾ ਨੰਬਰ ਨਹੀਂ ਆਉਂਦੇ। ਇਹ ਅਸੀਂ ਪੰਜਾਬ ਸਰਕਾਰ ਦਾ ਆਪਦੇ ਹੁਦਰੋਂ, ਅਸੀਂ ਆਪਦੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਸਕੂਲ ਵੱਲ ਆਪਦੀ ਨਿਗਾਹ ਦੀ ਸਵੱਲੀ ਨਿਗਾਹ ਪਾਈ ਆ, ਜਿਹਦੇ ਨਾਲ ਸਾਡਾ ਸਕੂਲ ਬ- ਬੁਲੰਦੀਆਂ ਵੱਲ ਜਾ ਰਿਹਾ ਵਾ। ਹੁਣ ਸਾਡੇ ਹਰਜੀਤ ਮੈਡਮ ਦੱਸਣਗੇ।
ਕ੍ਰਾਂਤੀ ਤਹਿਤ ਕਿਹੜੇ ਕਿਹੜੇ ਸਕੂਲਾਂ ਦਾ ਉਦਘਾਟਨ ਕੀਤਾ ਗਿਆ?
ਅੱਜ ਦੇਖੋ, ਮੈਂ ਪੰਜ ਸਕੂਲਾਂ 'ਚ ਗਿਆ। ਇੱਕ ਸਿੰਬਲ ਝੱਲੀਆਂ, ਅਮਰਾਲੀ, ਅ, ਮਕੜੌਨਾ ਖੁਰਦ, ਮਾਣੇ ਮਾਜਰਾ ਤੇ ਹੁਣ ਆਖਰੀ ਜਿਹੜਾ ਪਿੰਡ ਸੀ ਦੁੱਗਰੀ ਕੋਟਲੀ, ਇੱਥੇ ਪਹੁੰਚੇ ਹਾਂ ਅਸੀਂ। ਇੱਥੇ ਵੀ ਪੰਦਰਾਂ ਲੱਖ ਦੋ ਹਜ਼ਾਰ ਦੀ ਗ੍ਰਾਂਟ ਜਿਹੜੀ ਆਈ ਹੈ ਔਰ ਦੋ ਬਹੁਤ ਸ਼ਾਨਦਾਰ ਕਮਰੇ ਬਣੇ ਆ ਔਰ ਉਹਨਾਂ 'ਚ ਫਰਨੀਚਰ ਔਰ ਜਿਹੜੇ ਪ੍ਰੋਜੈਕਟਰ ਉਹ ਲਗਾਏ ਗਏ ਲਗਾਏ ਗਏ ਨੇ। ਤੇ ਮੈਂ ਬਹੁਤ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਕਿ ਉਹਨਾਂ ਨੇ ਜੋ ਪੰਜਾਬ ਦੇ ਸਕੂਲਾਂ ਦੀ ਨੁਹਾਰ ਬਦਲੀ। ਅੱਜ ਪੰਜਾਬ ਦੇ ਸਕੂਲ ਜਿਹੜੇ ਇੰਨੇ ਵਧੀਆ ਹੋ ਚੁੱਕੇ ਨੇ ਕਿ ਉਹਨਾਂ 'ਚ ਸਾਇੰਸ ਲੈਬ, ਉਹਨਾਂ 'ਚ ਜਿਹੜੇ ਪ੍ਰੋਜੈਕਟਰ, ਉਹਨਾਂ 'ਚ ਜਿਹੜੇ ਇੰਟਰੈਕਟਿਵ ਜਿਹੜੇ ਪੈਨਲਸ ਲੱਗੇ ਹੋਏ ਆ, ਬੱਚਿਆਂ ਨੂੰ ਜਿਹੜੀ ਤਾਲੀਮ ਦਿੱਤੀ ਜਾ ਰਹੀ ਹੈ ਸਿਰੇ ਦੀ, ਬਹੁਤ ਵਧੀਆ ਤਾਲੀਮ ਦਿੱਤੀ ਜਾ ਰਹੀ ਹੈ। ਇਸ ਕਰਕੇ ਬੇਨਤੀ ਹੈ ਸਾਰੇ ਮਾਪਿਆਂ ਨੂੰ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪਾਓ, ਜਿੱਥੇ ਕਿ ਪੜ੍ਹਾਈ ਮੁਫਤ ਹੈ, ਵਰਦੀ ਮੁਫਤ ਹੈ ਔਰ ਕਿਤਾਬਾਂ ਮੁਫਤ ਨੇ, ਤਾਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਇੱਕ ਵਧੀਆ ਪੰਜਾਬ ਨੂੰ ਸਿਰਜ ਸਕੀਏ।